ਆ ਜਿਹੜੇ ਜਹਾਜ਼ ਦੇ ਉੱਪਰ ਦੀ ਲੰਘਦੇ ਆ ਤੇ ਧੂੰਏਂ ਦੀ ਲਾਈਨ ਬਣਾਉਂਦੇ ਆ, ਜਿਹਨੂੰ 90, 88, 92 ਵਾਲੀ ਜਿਹੜੀ ਜਨਰੇਸ਼ਨ ਹੈ ਉਹ ਰਾਕਟ ਕਹਿੰਦੀ ਸੀ, ਅਸੀਂ ਵੀ ਰਾਕਟ ਕਹਿੰਦੇ ਆ, ਠੀਕ ਹੈ। ਤੇ ਕੋਈ ਦੱਸ ਸਕਦਾ ਵੀ ਇਹ ਹੈ ਕੀ ਹੈ, ਇਹ ਚੀਜ਼ ਕੀ ਹੈ, ਇਹਦਾ ਐਨਵਾਇਰਮੈਂਟ 'ਤੇ ਕੋਈ ਅਸਰ ਹੈਗਾ? ਤੇ ਜਿਹੜੇ ਹੁਣ ਹੜ੍ਹ ਆਏ ਆ ਪੰਜਾਬ ਦੇ ਵਿੱਚ, ਇਹਦੇ ਨਾਲ ਇਹਨਾਂ ਦਾ ਕੋਈ ਸੰਬੰਧ ਹੈਗਾ? ਕੋਈ ਦੱਸ ਸਕਦਾ? ਤੇ ਜਿਹੜੇ ਭਰਾ ਕਹਿ ਰਹੇ ਆ, ਮੈਸੇਜ ਆ ਰਿਹਾ ਕਿ ਅਸੀਂ ਫਾਈਂਡ ਕਰਦੇ ਹਾਂ YouTube 'ਤੇ, ਸਾਨੂੰ ਚੈਨਲ ਮਿਲ ਨਹੀਂ ਰਿਹਾ, ਸਾਨੂੰ ਕੰਮ ਹੈ, ਤਾਂ ਉਹ Punjab Janta sarkar morcha ਭਰ ਕੇ ਫਾਈਂਡ ਕਰੋ, ਤੁਹਾਨੂੰ ਮਿਲ ਜੂਗਾ। ਤੇ ਵੱਧ ਤੋਂ ਵੱਧ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਮੋਰਚੇ ਨਾਲ ਜੁੜੋ। ਜਿਹੜਾ ਜੁੜ ਗਿਆ, ਜਿਹੜਾ ਵੀਡੀਓ ਵੇਖਦਾ ਪਿਆ, ਇੱਕ ਜਣੇ ਨੂੰ ਸ਼ੇਅਰ ਵੀ ਕਰੇ ਤੇ ਇੱਕ ਬੰਦਾ ਨਾਲ ਜੁੜੇ, ਜਿਹੜਾ ਵੀ ਵੀਡੀਓ ਵੇਖਦਾ ਪਿਆ, ਤਾਂ ਵੀ ਆਪਾਂ ਪੂਰਾ ਪੰਜਾਬ ਸਮਾਂ ਰਹਿੰਦਿਆਂ ਕਵਰ ਕਰ ਜਾਂਗੇ, ਕਿਉਂਕਿ ਐਮਰਜੈਂਸੀ ਤੁਹਾਡੇ ਦੇਸ਼ 'ਚ ਕਦੇ ਵੀ ਲੱਗ ਸਕਦੀ ਹੈ। ਦੂਰ ਸੰਚਾਰ ਜਿਹੜੀ ਤੁਹਾਡੇ ਕੋਲੇ ਸਹੂਲਤ ਹੈ, ਇਹ ਕਦੇ ਵੀ ਬੰਦ ਹੋ ਸਕਦੀ ਹੈ। ਅੱਜ ਸੋਸ਼ਲ ਮੀਡੀਆ ਕਦੇ ਵੀ ਬੰਦ ਹੋ ਸਕਦਾ, ਕਿਉਂਕਿ 1.6 ਬਿਲੀਅਨ ਕਿੱਟਾਂ ਤੁਹਾਡੇ ਦੇਸ਼ ਦੇ ਵਿੱਚ ਆ ਗਈਆਂ ਵੈਕਸੀਨ ਦੀਆਂ। ਸੇਮ ਉਸੇ ਤਰ੍ਹਾਂ ਜਿਵੇਂ ਕਰੋਨਾ 21-22 'ਚ ਆਇਆ ਸੀ ਤੇ ਉਹਦੀਆਂ ਕਿੱਟਾਂ 2017 'ਚ ਆ ਗਈਆਂ ਸੀ ਤੁਹਾਡੇ ਦੇਸ਼ ਦੇ ਵਿੱਚ, ਉਸੇ ਤਰ੍ਹਾਂ 1.6 ਬਿਲੀਅਨ ਕਿੱਟਾਂ ਤੁਹਾਡੇ ਦੇਸ਼ ਦੇ ਵਿੱਚ ਆ ਗਈਆਂ। PM Modi ਨੇ ਸਾਈਨ ਕਰਤੇ ਆ ਟ੍ਰੀਟੀ 'ਤੇ, ਉਹਨਾਂ ਨੂੰ ਇਜਾਜ਼ਤ ਦੇ ਦਿੱਤੀ ਹੈ ਕਿੱਟਾਂ ਲਾਉਣ ਦੀ। ਤਾਂ ਤੁਹਾਡੇ ਦੇਸ਼ ਦੇ ਵਿੱਚ ਐਮਰਜੈਂਸੀ ਕਦੇ ਵੀ ਲੱਗ ਸਕਦੀ ਹੈ, ਫਿਰ ਘਰ ਬੈਠੇ ਕਿਸੇ ਨੂੰ ਕੁਛ ਨਹੀਂ ਦੱਸਿਆ ਜਾ ਸਕਦਾ। ਤੇ ਉਸ ਤੋਂ ਪਹਿਲਾਂ ਪਹਿਲਾਂ ਆਪਾਂ ਕਵਰ ਕਰ ਜਾਈਏ ਤੇ ਚੰਗੀ ਗੱਲ ਹੈ, ਨਹੀਂ ਤਾਂ ਫਿਰ ਰਿਜ਼ਲਟ ਤਾਂ ਸਾਰਿਆਂ ਕੋਲੇ ਜਿਹੜਾ ਹੈਗਾ ਹੈਗਾ ਹੀ ਹੈ। ਤਾਂ ਉਹਦੇ ਲਈ ਤੁਸੀਂ ਵੱਧ ਤੋਂ ਵੱਧ ਮੋਰਚੇ ਦੇ ਨਾਲ ਜੁੜੋ ਤੇ ਇੱਕ ਜਿਹੜਾ ਵੀ ਜੁੜ ਗਿਆ, ਉਹ ਇੱਕ ਬੰਦੇ ਨੂੰ ਨਾਲ ਜ਼ਰੂਰ ਜੋੜੇ। ਜਿਹੜਾ ਵੀ ਵੀਡੀਓ ਵੇਖਦਾ ਪਿਆ, ਇੱਕ ਜਣੇ ਨੂੰ ਜ਼ਰੂਰ ਸ਼ੇਅਰ ਕਰੇ ਤੇ ਆਪਦੀ ਜ਼ਿੰਮੇਵਾਰੀ ਸਮਝ ਲਓ ਯਾਰ, ਮੈਂ ਵੀ ਤੁਹਾਡੇ ਵਿੱਚੋਂ ਹੀ ਹਾਂ। ਇਹ ਆ ਜਿਹੜੇ ਹੜ੍ਹ ਆਏ ਆ, ਅੱਜ ਤੋਂ 8 ਮਹੀਨੇ ਪਹਿਲਾਂ ਅਸੀਂ ਇਹਨਾਂ ਨੂੰ ਦੱਸਿਆ ਸੀਗਾ, ਜਿਹੜੇ ਨਾਲ ਲੱਗਦੇ ਪਿੰਡ ਸੀ, ਸਭ ਤੋਂ ਪਹਿਲਾਂ ਜਿਹੜੇ ਇਸ ਮਾਰ 'ਚ ਆਉਣੇ ਸੀ, ਉਹਨਾਂ ਦੇ ਪਿੰਡ ਸਰਪੰਚਾਂ ਨੂੰ ਜਾ ਕੇ, ਮੁੰਡਿਆਂ ਨੂੰ ਜਾ ਕੇ ਇਕੱਠੇ ਕਰਕੇ ਦੱਸਿਆ ਸੀਗਾ ਕਿ ਆਹ ਰਿਜ਼ਲਟ ਬੰਨੇ ਆ, ਤੁਸੀਂ ਉਸ ਤੋਂ ਪਹਿਲਾਂ ਪਹਿਲਾਂ ਆਪਦਾ ਕਵਰ ਕਰ ਲਓ, ਬਚਾਅ ਕਰ ਲਓ। ਉਹਨਾਂ ਨੇ ਸਾਡੀ ਗੱਲ ਸੁਣੀ ਤਾਂ ਬੜੇ ਧਿਆਨ ਨਾਲ, ਪਰ ਵਰਕਿੰਗ ਹੈ ਜਿਹੜੀ 1% ਵੀ ਨਹੀਂ ਕੀਤੀ। ਅੱਜ ਉਹ ਪਾਣੀ ਦੀ ਚਪੇਟ 'ਚ ਆ ਗਿਆ। ਦੁੱਖ ਹੈ ਇਸ ਚੀਜ਼ ਦਾ ਕਿ ਨੁਕਸਾਨ ਹੋ ਰਿਹਾ, ਪਰ ਜਦੋਂ ਅਸੀਂ ਖੁਦ ਹੀ ਆਪਦਾ ਬਚਾਅ ਨਹੀਂ ਕਰਾਂਗੇ ਤੇ ਸਾਡੇ ਲਈ ਮਿਹਨਤ ਕੌਣ ਕਰੂਗਾ? ਦੁਨੀਆ 'ਤੇ ਤੁਹਾਨੂੰ ਰੱਬ, ਸਰਕਾਰ ਕੋਈ ਵੀ ਬਚਾ ਨਹੀਂ ਸਕਦਾ, ਸਿਰਫ ਇੱਕੋ ਬੰਦਾ ਤੁਹਾਨੂੰ ਬਚਾ ਸਕਦਾ। ਹਾਂ, ਉਹ ਬੰਦਾ ਵੀ ਜ਼ਰੂਰ ਦੱਸਿਓ। ਇੱਕ ਇਹ ਦੱਸਿਓ ਵੀ ਆ ਜਿਹੜਾ ਤੁਹਾਨੂੰ ਪੁੱਛਿਆ ਵੀ ਇਹਦਾ ਐਨਵਾਇਰਮੈਂਟ 'ਤੇ ਹੜ੍ਹਾਂ ਨਾਲ ਕੋਈ ਸੰਬੰਧ ਹੈਗਾ, ਇੱਕ ਗੱਲ ਇਹ ਦੱਸਿਓ ਵੀ ਇਹੋ ਜਿਹਾ ਕਿਹੜਾ ਇੱਕ ਬੰਦਾ, ਜਦੋਂ ਤੁਹਾਨੂੰ ਸਰਕਾਰਾਂ ਤੇ ਰੱਬ ਨਹੀਂ ਬਚਾ ਸਕਦੀਆਂ, ਤੇ ਇੱਕ ਬੰਦਾ ਇਹੋ ਜਿਹਾ ਕਿਹੜਾ ਪੈਦਾ ਹੋ ਗਿਆ ਜਿਹੜਾ ਤੁਹਾਨੂੰ ਬਚਾ ਸਕਦਾ? ਇਸ ਗੱਲ ਦਾ ਵੀ ਜਵਾਬ ਦਿਓ। ਕਿਹਨੂੰ ਕਿਹਨੂੰ ਪਤਾ ਹੈ ਵੀ ਇੱਕ ਬੰਦਾ ਹੈਗਾ ਜਿਹੜਾ ਤੁਹਾਨੂੰ ਬਚਾ ਸਕਦਾ, ਤੇ ਕਿਹਨੇ ਕਿਹਨੇ ਉਸ ਬੰਦੇ ਨੂੰ ਲੱਭਿਆ ਤੇ ਕਿਹਨੇ ਕਿਹਨੇ ਨਹੀਂ ਲੱਭਿਆ? ਇਸ ਗੱਲ ਦਾ ਵੀ ਜਵਾਬ ਦਿਓ ਵੀ ਕਿਹੜਾ ਬੰਦਾ ਜਿਹੜਾ ਤੁਹਾਨੂੰ ਬਚਾ ਸਕਦਾ। ਤਾਂ ਕਰਕੇ ਸਮਾਂ ਰਹਿੰਦਿਆਂ ਸਮਝ ਜੋ, ਜੇ ਸਮਝ ਜਾਵਾਂਗੇ ਤੇ ਫਿਰ ਬਚ ਜਾਵਾਂਗੇ, ਜੇ ਡਰ ਜਾਵਾਂਗੇ ਤੇ ਫਿਰ ਮਰ ਜਾਵਾਂਗੇ। ਨਿਊ ਵਰਲਡ ਆਰਡਰ ਹੈ ਜਿਹੜਾ, ਉਹਦੇ ਵਿੱਚ ਇਨਸਾਨਾਂ ਲਈ ਕੀ ਕਾਨੂੰਨ ਬਣਾਏ ਗਏ ਆ, ਤੁਹਾਡੀ ਰੂਹ ਕੰਬ ਜੂਗੀ ਸੋਚ ਕੇ, ਕਿਉਂਕਿ ਜਿਹੜੀਆਂ ਕਿੱਟਾਂ ਤੁਹਾਡੇ ਦੇਸ਼ ਦੇ ਵਿੱਚ ਆ ਗਈਆਂ 1.6 ਬਿਲੀਅਨ, ਉਹਨਾਂ ਦੇ ਰਿਜ਼ਲਟ ਕੀ ਆ, ਕਰੋਨਾ ਵਾਲੀਆਂ ਕਿੱਟਾਂ ਦੇ ਕੀ ਰਿਜ਼ਲਟ ਹੋਏ ਆ, ਇਹ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਪਰ ਉਹਦੇ ਲਈ ਮੋਰਚਾ ਜਿਹੜਾ ਇਹਦੇ ਨਾਲ ਜਿਹੜਾ ਵੀ ਬੰਦਾ ਜੁੜ ਗਿਆ, ਇੱਕ ਬੰਦੇ ਨੂੰ ਹੋਰ ਜੋੜੇ। ਜਿਹੜਾ ਵੀਡੀਓ ਵੇਖਦਾ ਪਿਆ, ਇੱਕ ਜਣੇ ਨੂੰ ਹੋਰ ਸ਼ੇਅਰ ਕਰੇ। ਆਪਾਂ ਜਲਦ ਤੋਂ ਜਲਦ ਸਾਰਾ ਪੰਜਾਬ ਕਵਰ ਕਰਨਾ, ਕਿਉਂਕਿ ਉਹਨਾਂ ਦਾ ਵੈਕਸੀਨਾਂ ਲਾਉਣ ਦਾ ਟਾਈਮ ਆ ਗਿਆ ਤੇ ਸਾਨੂੰ ਅਜੇ ਪਤਾ ਹੀ ਨਹੀਂ ਵੀ ਹੋਣਾ ਕੀ ਹੈ।